ਸਭ ਪੰਜਾਬੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚੱਲ ਵੀਰੋ ਠੀਕ ਠਾਕ ਹੋ ਅੱਜ ਮੇਰੇ ਨਾਲ ਦਾ ਸਾਥੀ ਗੁਰਜੰਟ ਸਿੰਘ ਗਿਆ ਸੀ ਆਪਣੇ ਰੋਜੀ ਰੋਟੀ ਦੇ ਸੰਬੰਧ ਚ ਤੇ ਮੈਂ ਹੀ ਤੁਹਾਡੇ ਕੋਲ ਇੱਕ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਚਾਹੁੰਦਾ ਹਾਂ ਜੋ ਮੈਂ ਜ਼ਰੂਰੀ ਸਮਝਦਾ ਹਾਂ ਇਹੋ ਜਿਹੜਾ ਆਪਣੇ ਤੇ ਆ ਪੰਜਾਬ ਤੇ ਹਰਾਨੀ ਮਾਰ ਪਈ ਆ ਹੜਾਂ ਦੀ ਬਹੁਤ ਦੁੱਖ ਵਾਲੀ ਤੇ ਬੜੀ ਵੱਡੀ ਮੁਸੀਬਤ ਹੈ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਕਿਉਂ ਦੋ ਤਿੰਨ ਮਿੰਟ ਦੀ ਮੈਂ ਆਪਣਾ ਮੈਸੇਜ ਦੇਣਾ ਚਾਹੁੰਦਾ ਇਹ ਜਿਹੜੀ ਇੰਨੀ ਵੱਡੀ ਮਾਰ ਆਪਾਂ ਨੂੰ ਪੈ ਚੁੱਕੀ ਆ ਇਹਦੇ ਵਾਸਤੇ ਸਰਕਾਰਾਂ ਵੀ ਕਹਿ ਰਹੀਆਂ ਅਸੀਂ ਕਰਾਂਗੇ ਸਮਾਜ ਸੇਵੀ ਧਾਰਮਿਕ ਜਥੇਬੰਦੀਆਂ ਲੋਕ ਵੀ ਆਪ ਕੋ ਆਪਣੇ ਤੌਰ ਤੇ ਲੱਗੇ ਹੋਏ ਰਹੇ ਆ ਕਿ ਆਪਣੇ ਹੜਪੀਤ ਪ੍ਰਭਾਵਾਂ ਦੀ ਮਦਦ ਕਰਨ ਇਹ ਬਹੁਤ ਹੀ ਚੰਗਾ ਜਜ਼ਬਾ ਤੇ ਇੱਕ ਚੰਗੀ ਗੱਲ ਹੈ ਚਲੋ ਸਰਕਾਰਾਂ ਬਾਰੇ ਤੇ ਮੈਂ ਕਹਿ ਨਹੀਂ ਸਕਦਾ ਕਿ ਉਹ ਕੀ ਕੁਝ ਕਰਨਗੀਆਂ ਇਹ ਤੇ ਉਹ ਜਾਣਦੀਆਂ ਜੇ ਸਹੀ ਤਰੀਕੇ ਨਾਲ ਚੱਲਿਆ ਜਾਵੇ ਤਾਂ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਕਰ ਸਕਦੀਆਂ ਲੋਕ ਵੀ ਬਹੁਤ ਕੁਝ ਸੰਗਤ ਵੀ ਬਹੁਤ ਕੁਝ ਕਰ ਸਕਦੀ ਔਰ ਕਰ ਵੀ ਰਹੇ ਆ ਸਾਡੇ ਐਨਆਰਆਈ ਵੀ ਮੈਸੇਜ ਆ ਰਹੇ ਆ ਸਹਿਤ ਆ ਰਹੀ ਆ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਆ ਜਿਹੜੇ ਦਰਿਆਵਾਂ ਦੇ ਕੰਢੇ ਵਸੇ ਪਿੰਡ ਹੈ ਮਾਝੇ ਵਾਲੇ ਤੇ ਜਾਣਦੇ ਆ ਜਿਹੜੇ ਦੂਰ ਨਹੀਂ ਜਾਣਦੇ ਮੈਂ ਦੱਸ ਦੇਣਾ ਚਾਹੁੰਨਾ ਇਹ ਦੋ ਤਰ੍ਹਾਂ ਦੇ ਆ ਜਿਵੇਂ ਮੰਨ ਲਓ ਦਰਿਆ ਦੇ ਕੰਢੇ ਤੇ ਇੱਕ ਪਿੰਡ ਵਸਿਆ ਆ ਉਹਦੀ ਦੋ ਚਾਰ ਦੀ ਜ਼ਮੀਨ ਹੈ ਇੱਕ ਹਿਠਾੜ ਤੇ ਇੱਕ ਉਤਾੜ ਪਿੰਡ ਨੂੰ ਵੀ ਦੋ ਨਵਾਂ ਨਾਲ ਜਾਣਿਆ ਜਾਂਦਾ ਜਿਵੇਂ ਮੰਨ ਲਓ ਮੁੰਡਾ ਪਿੰਡ ਹੈ ਮੇਰੇ ਲਾਗੇ ਤਰਨਤਾਰਨ ਜ਼ਿਲ੍ਹੇ 'ਚ ਮੁੰਡਾ ਪਿੰਡ ਇੱਕ ਹਿਠਾੜ ਆ ਇੱਕ ਉਤਾੜ ਹੈ ਮਤਲਬ ਹਿਠਾੜ ਉਹ ਜ਼ਮੀਨ ਜਿਹੜੀ ਦਰਿਆ ਵਾਲੇ ਬੰਨੇ ਆ ਜਿਹਨੂੰ ਆਪਾਂ ਮੰਡ ਕਹਿੰਦੇ ਆ ਤੇ ਉਤਾੜ ਉਹ ਜ਼ਮੀਨ ਜਿਹੜੀ ਦਰਿਆ ਤੋਂ ਉੱਪਰ ਹੈ ਉਤਲੇ ਹਿੱਸੇ 'ਚ ਜਿੱਥੇ ਦਰਿਆ ਮਾਰ ਨਹੀਂ ਕਰਦਾ ਉਨੂੰ ਮਾਜਾ ਵੀ ਕਿਹਾ ਜਾਂਦਾ ਹੈ ਸਾਡੇ ਪਾਸ ਲਾਕੇ ਚ ਤੇ ਆਪਾਂ ਉਤਾੜ ਵੀ ਕਹਿ ਦਿੰਦੇ ਆ ਥੱਲੇ ਮੰਡ ਤੇ ਉੱਤੇ ਮਾਜਾ ਜਾਂ ਢਾੜ ਉਤਾੜ ਦੀ ਬੋਲੀ ਵੀ ਆਪਾਂ ਬੋਲਦੇ ਆ ਹੁਣ ਦੋਸਤੋ ਗੱਲ ਇਦਾਂ ਆ ਕਿ ਜਿੰਨਾ ਨੁਕਸਾਨ ਹੋ ਚੁੱਕਿਆ ਆ ਜਾਂ ਹੋ ਰਿਹਾ ਅਜੇ ਕਿਹੜੀ ਬਸ ਹੋ ਗਈ ਆ ਜੇ ਉਹਦੇ ਬਾਰੇ ਮੁਕੰਮਲ ਤੌਰ ਤੇ ਕੋਈ ਦਾਵਾ ਕਰੇ ਤਾਂ ਮੈਂ ਸਮਝਦਾ ਜਿੰਨਾ ਨੁਕਸਾਨ ਹੋ ਸੁਕਿਆ ਉਹ 100% ਉਹਨਾਂ ਨੂੰ ਮੁਆਵਜ਼ਾ ਜਾਂ ਉਹ ਨਵੇਂ ਇਰਸਾਨ ਦੀ ਪੂਰਤੀ ਨਹੀਂ ਕੀਤੀ ਜਾ ਸਕਦੀ ਕੁਝ ਪਰਸੈਂਟ ਹੋ ਸਕਦੀ ਹੈ ਮੈਨੂੰ ਨਹੀਂ ਪਤਾ ਸਰਕਾਰਾਂ ਸ਼ਾਇਦ ਕਰ ਵੀ ਦੇਣ ਪਰ ਜੋ ਮੈਂ ਸਮਝਦਾ ਨੁਕਸਾਨ ਹੀ ਇੰਨਾ ਸੀ ਫਿਰਕੇ ਵੇਖਿਆ ਹੋ ਚੁੱਕਾ ਜਾਂ ਹੋ ਰਿਹਾ ਕਿ ਜਿਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ ਕਿ ਕਿੰਨਾ ਆ ਅੱਛਾ ਹੁਣ ਵੱਡੀ ਮੁਸੀਬਤ ਇਹ ਹੈ ਉੱਥੇ ਸਹਾਇਤਾ ਤੇ ਜਾ ਰਹੀ ਹੈ ਜੋ ਸਾਨੂੰ ਕੱਲ ਉੱਥੋਂ ਲੋਕਾਂ ਨੇ ਦੱਸਿਆ ਜਦੋਂ ਅਸੀਂ ਪਹੁੰਚੇ ਉਹਨਾਂ ਕੋਲ ਲੈ ਕੇ ਉਹਨਾਂ ਦਾ ਹਾਲ ਚਾਲ ਜਾਣਨਾ ਲੈ ਕੇ ਤੇ ਅਸੀਂ ਕੀ ਲੈ ਕੇ ਜਾ ਸਕਦੇ ਆ ਤੇ ਲਫੋਲ ਹਾਲ ਚਾਲ ਜਾਣਨਾ ਤਾਂ ਉਥੋਂ ਸਾਨੂੰ ਉਹਨਾਂ ਲੋਕਾਂ ਨੇ ਦੱਸਿਆ ਕਿ ਵੀਰੋ ਗੱਲ ਇਦਾਂ ਆ ਕੁਝ ਲੋਕਾਂ ਦੀ ਜ਼ਮੀਨ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਪਿੰਡ ਦੇ ਵਿੱਚ ਹਿਠਾੜ ਦੇ ਵਿੱਚ ਵੀ ਹੈਗੀ ਸੀ ਤੇ ਉਤਾੜ ਦੇ ਵਿੱਚ ਵੀ ਹੈਗੀ ਸੀ ਮਤਲਬ ਥੱਲੇ ਮੰਡ ਵਿੱਚ ਵੀ ਕਿਸੇ ਘਰ ਦੀ ਜ਼ਮੀਨ ਹੈਗੀ ਸੀ ਮੰਨ ਲਓ 10 ਖੱਲੇ ਤੇ 2 4 5 ਖੱਲੇ ਉੱਪਰ ਵੀ ਹੈਗੀ ਸੀ ਮਾਜੇ 'ਚ ਜਿੱਥੇ ਦਰਿਆ ਦੀ ਮਾਰ ਨਹੀਂ ਪਈ ਕੋਈ ਨੁਕਸਾਨ ਨਹੀਂ ਹੋਇਆ ਹੁਣ ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੂੰ ਨੁਕਸਾਨ ਨਹੀਂ ਹੋਇਆ ਤੇ ਉਹ ਹੜਪੀੜ ਤੇ ਨਹੀਂ ਕਿ ਜਾਂ ਉਹਨਾਂ ਨੂੰ ਸਹਾਇਤਾ ਮੁਆਵਜ਼ਾ ਨਹੀਂ ਮਿਲਣਾ ਚਾਹੀਦਾ ਇਹ ਗੱਲ ਨਹੀਂ ਕੀ ਪਰ ਗੱਲ ਇਹ ਹੈ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਪਰ ਉਹਨਾਂ ਦਾ ਕੁਝ ਬਚ ਗਿਆ ਉਹਨਾਂ ਦੀ ਕੁਝ ਨਾ ਕੁਝ ਤੇ ਬਚਤ ਰਹੀ ਹੈ ਨਾ 2 ਕਿਲੇ 5 ਕਿਲੇ ਜ਼ਮੀਨ ਉੱਪਰ ਹੈਗੀ ਸੀ ਉੱਥੇ ਕਣਕ ਤੇ ਪਸ਼ੂਆਂ ਦੇ ਪੱਠੇ ਡੱਕਾ ਹੋ ਸਕਦਾ ਇੱਕ ਦੂਜੀ ਧਿਰ ਆ ਜਿਨ੍ਹਾਂ ਦੀ ਸਾਰੀ ਜ਼ਮੀਨ ਹੀ ਥੱਲੇ ਸੀ ਹਿਟਾੜ ਚ ਮੰਡ ਚ ਤੇ ਉਹ ਸਾਰੀ ਰੁੜ ਗਈ ਇਥੋਂ ਤੱਕ ਕਿ ਉਹਨਾਂ ਡੰਗਰ ਵਸ਼ਾ ਵੀ ਰੁੜ ਗਿਆ ਜਾਂ ਬਚਿਆ ਖੋਚਿਆ ਲੈ ਕੇ ਉੱਪਰ ਆਏ ਆ ਹੁਣ ਮੁਸ਼ਕਲ ਇਹ ਪੈਂਦੀ ਆ ਉਹਨਾਂ ਲੋਕਾਂ ਦੇ ਦੱਸਣ ਮੁਤਾਬਕ ਕਿ ਜਿਹੜੇ ਬਾਹਰੋਂ ਲੋਕ ਮਦਦ ਲੈ ਕੇ ਜਾਂਦੇ ਆ ਦੂਸਰੇ ਇਲਾਕਿਆਂ ਚੋਂ ਲੋਕ ਵੀਡੀਓ ਵੇਖ ਕੇ ਆਉਂਦੇ ਆ ਜਾਂ ਉੱਥਾਂ ਆਉਂਦੇ ਆ ਹੁਣ ਉਹਨਾਂ ਨੂੰ ਉਹ ਲੋਕ ਇਲਾਕੇ ਦਾ ਕੋਈ ਪੱਕਾ ਪਤਾ ਨਹੀਂ ਆ ਕਿ ਕਿਹੜੇ ਬੰਦੇ ਦਾ ਕਿੰਨਾ ਨੁਕਸਾਨ ਹੋਇਆ ਤੇ ਕਿੰਨਾ ਨਹੀਂ ਹੋਇਆ ਉਹ ਤੱਕ ਜਜਬਾਤੀ ਹੋ ਕੇ ਕਿ ਇਨਸਾਨੀਅਤ ਤੌਰ ਤੇ ਜਾਂਦੇ ਆ ਤੇ ਰਸਤੇ ਵਿੱਚ ਮੈਨੂੰ ਪੀੜਤ ਪਰਿਵਾਰਾਂ ਨੇ ਦੱਸਿਆ ਕਿ ਲੋਕਾਂ ਵੱਲੋਂ ਦਿੱਤੀ ਹੋਈ ਮਦਦ ਦਾ ਵੱਡਾ ਹਿੱਸਾ ਉਹ ਲੋਕ ਰਸਤੇ ਵਿੱਚ ਹੀ ਲੈ ਜਾਂਦੇ ਆ ਆਪਣੇ ਆਪ ਨੂੰ ਪੀੜਤ ਦੱਸ ਕੇ ਜਿਨ੍ਹਾਂ ਦਾ ਕੁਝ ਵੀ ਨੁਕਸਾਨ ਨਹੀਂ ਹੋਇਆ ਜਾਂ ਘੱਟ ਨੁਕਸਾਨ ਹੋਇਆ ਤੇ ਜਿਨ੍ਹਾਂ ਦਾ ਸੰਗੋ ਹੀ ਰੁੜ ਗਿਆ ਆ ਉਹਨਾਂ ਤੱਕ ਮਦਦ ਪਹੁੰਚਦੀ ਨਹੀਂ ਆ ਉਹ ਅੱਗੇ ਨੇ ਉੱਥੇ ਤੱਕ ਪਹੁੰਚ ਹੀ ਨਹੀਂ ਹੋਈ ਜਾਂ ਜੇ ਆਪਣਾ ਮਾਲ ਡੰਗਰੋਂ ਕੱਟ ਕੇ ਲਿਆ ਰਹੇ ਆ ਸੋ ਮੇਰੀ ਨਿੱਕੀ ਜੀ ਬੇਨਤੀ ਐ ਮੈਂ ਇਹ ਨਹੀਂ ਕਹਿੰਦਾ ਕਿ ਜਿਨ੍ਹਾਂ ਦਾ ਕਾਟ ਰੁੜਿਆ ਤੇ ਉਹ ਬਿਲਕੁਲ ਨੁਕਸਾਨ ਦੇ ਮੁਆਵਜ਼ੇ ਦੇ ਹੱਕਦਾਰ ਨਹੀਂ ਲੈਣ ਸਰਕਾਰਾਂ ਵੱਲੋਂ ਜੋ ਮਿਲਦਾ ਰਹਿਣ ਪਰ ਜਿਹੜੀ ਆ ਭਾਈਚਾਰਾ ਆਪਣੇ ਤੌਰ ਤੇ ਮਦਦ ਦੇ ਰਿਹਾ ਤੁਹਾਨੂੰ ਤੂੜੀ ਦੀ ਜਾਂ ਹੋਰ ਇਹ ਤੁਸੀਂ ਵੀ ਲੋੜ ਮੁਤਾਬਕ ਲਓ ਬਾਕੀ ਉਹਨਾਂ ਵੀਰਾਂ ਤੱਕ ਦੱਸੋ ਕਿਉਂ ਤੁਸੀਂ ਲੋਕ ਲੋਕੀ ਦੱਸ ਸਕਦੇ ਹੋ ਬਾਹਰ ਵਾਲੇ ਬੰਦਿਆਂ ਨੂੰ ਕਿ ਇਹ ਫਲਾਣੇ ਬੰਦੇ ਨੂੰ ਲੋੜ ਆ ਮਦਦ ਦੀ ਫਲਾਣੇ ਸਾਧੋ ਜੀ ਤੇ ਜੇ ਰਸਤੇ 'ਚ ਦੱਸਣ ਵਾਲੇ ਬੰਦੇ ਹੀ ਸਭ ਕੁਝ ਆਪਣੇ ਆਪ ਨੂੰ ਭੀੜ ਤੱਕ ਦੱਸ ਕੇ ਲਈ ਜਾਣਗੇ ਤੇ ਅਸਲ ਬੰਦਿਆਂ ਤੱਕ ਤੇ ਕੁਝ ਪਹੁੰਚੇਗਾ ਹੀ ਨਹੀਂ ਇੱਕ ਬੜੀ ਹੈ ਕੋਈ ਇਹਨੂੰ ਆਪਣਾ 네ਗੇਟਿਵ ਨਾ ਸੋਚਿਓ ਜਾਂ ਆਖਿਓ ਵੀ ਮੈਂ ਕੋਈ ਤੁਹਾਨੂੰ ਕਰ ਰਿਹਾ ਆ ਮੈਂ ਜੋ ਸਚਾਈ ਮੈਨੂੰ ਥੱਲੇੋਂ ਦੱਸੀ ਗਈ ਆ ਗਰਾਊਂਡ ਤੇ ਜਾ ਕੇ ਅਸੀਂ ਮਿਲੀ ਮੈਂ ਤੁਹਾਡੇ ਨਾਲ ਉਹ ਸੰਜੀ ਕਰ ਰਿਹਾ ਮਦਦ ਲੈ ਕੇ ਜਾਣ ਵਾਲੀਆਂ ਧਰਾਂ ਨਾਲ ਵੀ ਤੇ ਮਦਦ ਲੈਣ ਵਾਲੇ ਸੱਜਣਾਂ ਨਾਲ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮਦਦ ਲੈਣ ਵਾਲੇ ਸੱਜਣ ਵੀ ਜਿਨ੍ਹਾਂ ਦਾ ਜਿਵੇਂ ਕੁਛ ਤੇ ਬਚਿਆ ਨਾ ਉਹ ਤੇ ਕੁਛ ਆਪਣਾ ਕੰਮ ਚਲਾ ਲੈਣਗੇ ਥੋੜੀ ਪਹਿਲੀ ਬਚ ਗਈ ਬਾਕੀ ਰੁੜ ਗਈ ਉਹ ਤੇ ਬਚਾ ਲੈਣਗੇ ਉਹ ਆਪਣੀ ਥੋੜਾ ਜਿਹਾ ਸਬਰ ਵਿਖਾਉਣ ਇਸ ਟਾਈਮ ਤੇ ਸਬਰ ਤੁਹਾਡੇ 'ਚ ਬਹੁਤ ਆ ਤੁਸੀਂ ਰੱਬ ਦਾ ਜੱਤਾ ਹੀ ਖਾਰੇ ਹੋ ਵਖਾਰੇ ਪਤੜਾ ਹੋਰ ਦਿਖਾਓ ਜਿਨ੍ਹਾਂ ਦਾ ਸਭ ਕੁਝ ਹੀ ਰੁੜ ਗਿਆ ਹੈ ਸਭ ਕੁਝ ਹੀ ਬਰਬਾਦ ਹੋ ਗਿਆ ਜਿਨ੍ਹਾਂ ਕੋਲ ਕੁਝ ਵੀ ਪਿਛੇ ਬਚਤ ਨਹੀਂ ਆਸ ਨਹੀਂ ਬਚੀ ਜਾਂ ਉੱਪਰ ਪਹਿਲੀ ਹੈ ਹੀ ਨਹੀਂ ਥੋੜੀ ਜ਼ਮੀਨ ਦੇ ਮਾਲਕ ਸੀ ਉਹ ਮੰਡ ਵਿੱਚ ਹੀ ਜੋ ਰੁੜ ਗਈ ਸਾਂ ਉਹਨਾਂ ਨੂੰ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ ਇਸ ਕਰਕੇ ਮੈਂ ਤੈਨੂੰ ਹੱਥ ਜੋੜ ਕੇ ਬੇਨਤੀ ਇਹ ਕਰਨੀ ਚਾਹੁੰਦਾ ਆ ਆਪਾਂ ਬੜੇ ਸਬਰ ਸਤ ਕਾਲੀ ਕੌਮ ਆ ਇਸ ਟਾਈਮ ਤੇ ਵਿਖਾਈਏ ਤੇ ਜਿਹੜੇ ਵੱਧ ਲੋੜਵੰਦ ਆ ਵੱਧ ਨਸੀਬਤਾਂ ਚੱਲ ਰਹੇ ਆ ਉਹਨਾਂ ਤੱਕ ਇਹਦਾ ਸਮਾਨ ਆ ਰਾਤ ਦਾ ਉਹਨੂੰ ਵੱਧ ਤੋਂ ਵੱਧ ਪਹਚਾਈਏ ਤੇ ਪਹੁੰਚਾਉਣ ਦੇ ਵਿੱਚ ਮਦਦ ਵੀ ਕੀਤੀ ਜਾਵੇ ਕਿਉਂਕਿ ਮੈਂ ਪਹਿਲਾਂ ਦੱਸਿਆ ਬਾਹਰੋਂ ਆਏ ਬੰਦੇ ਨੂੰ ਕੁਝ ਪਤਾ ਨਹੀਂ ਹੁੰਦਾ ਉਹਨੂੰ ਲੋਕਲ ਬੰਦੇ ਹੀ ਦੱਸਣਗੇ ਤਾਂ ਉਹ ਜਾ ਕੇ ਉਹਨੇ ਟਰਾਲੀ ਜਾ ਕੇ ਡੱਕ ਦੇਣੀ ਆ ਉਹਨਾਂ ਕਰਾਂ ਹੀ ਡੱਕ ਲਓ ਇੱਥੇ ਤੇ ਉਤੋਂ ਫਿਰ ਵਾਰ-ਵਾਰ ਉਹੋ ਹੀ ਚਾਰਜਾਂ ਤੂੜੀ ਨਾ ਲਈ ਜਾਣ ਜਿਹੜੇ ਇੱਕ ਵਾਰ ਲੈ ਚੁੱਕੇ ਆ ਤੇ ਜਿਨ੍ਹਾਂ ਕੋਲ ਕੋਈ ਨਹੀਂ ਪਹੁੰਚਿਆ ਉਹ ਵਿਚਾਰੇ ਉਦਾਂ ਹੀ ਆਪਣਾ ਇਤਰਾਜ਼ ਜਿਹਦਾ ਦੁੱਖ ਦੱਸ ਰਹੇ ਆ ਇਹ ਕੱਲ ਸਾਨੂੰ ਗਰਾਉਂਡ ਤੇ ਜਾ ਕੇ ਪਤਾ ਲੱਗਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਇਹਨੂੰ ਵੱਧ ਵੱਧ ਸ਼ੇਅਰ ਕਰਿਓ ਦੱਸਿਓ ਤੇ ਕੋਈ ਵੀ ਗੁੱਸਾ ਗਿਲਾ ਕੀਤੇ ਬਿਨਾ ਇਸ ਗੱਲ ਵੱਲ ਧਿਆਨ ਦਿਈਏ ਕਿ ਜਿਹੜੇ ਲੋੜਵੰਦ ਵੱਧ ਨੇ ਉਹਨਾਂ ਕੋਲ ਮਦਦ ਵੱਧ ਤੇ ਪਹਿਲਾਂ ਪਹੁੰਚੇ ਬਾਕੀ ਦੂਸਰੇ ਕੋਲ ਵੀ ਪਹੁੰਚਣੀ ਚਾਹੀਦੀ ਸਾਰਿਆਂ ਕੋਲ ਪਰ ਜਿਹੜੇ ਵੱਦ ਲੋੜਵੰਦਾ ਤੇ ਵੱਦ ਦੁਖੀ ਵੱਦ ਨੁਕਸਾਨ ਵਾਲੇ ਪਰਿਵਾਰ ਨੇ ਉਹਨਾਂ ਤੱਕ ਵੱਦ ਤੋਂ ਵੱਦ ਮਦਦ ਪਹੁੰਚ ਸਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਵੀਰਾਂ ਨੂੰ ਜੇ ਕੋਈ ਗਲਤੀ ਹੋ ਗਈ ਹੋਵੇ ਤੇ ਮੈਂ ਮਾਫੀ ਚਾਹੁੰਦਾ ਮੇਰੇ ਵੱਲੋਂ ਸਾਰਿਆਂ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਉਂਦੇ ਵਾਸਤੇ ਰਹੋ ਪੰਜਾਬੀਓ ਲੱਗੇ ਰਹੋ ਰੱਬ ਤੁਹਾਨੂੰ ਤੇ ਮਿਹਨਤਾਂ ਨੂੰ ਹੋਰ ਫਲ ਲਾਵੇ ਤੇ ਤੁਸੀਂ ਹੋਰ ਆਪਣੇ ਭਰਾਵਾਂ ਦੇ ਔਖੇ ਟਾਈਮ ਤੇ ਬਾਹ ਫੜ ਸਕੋ ਧੰਨਵਾਦ ਜੀ ਸਸੇਕਾਲ ਸਾਰਿਆਂ ਵੀਰਾਂ